ਡਾਕਟਰ ਵਿਵੇਕ ਆਹੂਜਾ ਸਾਹਿਬ ਇੱਕ ਖਾਸ ਨੁਸਖਾ ਚਮਨਪ੍ਰਾਸ਼ ਦੇ ਨਾਲ ਹੀ ਤਿਆਰ ਕਰ ਰਹੇ ਸੀ ਤੇ ਅਸੀਂ ਅਚਾਨਕ ਮੌਕੇ ਤੇ ਜਦੋਂ ਪਹੁੰਚੇ, ਸਾਨੂੰ ਪਤਾ ਲੱਗਿਆ ਕਿ ਸੋਨਾ ਚਾਂਦੀ ਚਮਨਪ੍ਰਾਸ਼ ਤੋਂ ਬਾਅਦ ਇੱਕ ਹੋਰ ਚਮਨਪ੍ਰਾਸ਼ ਵੀ ਇਹ ਤਿਆਰ ਕਰਦੇ ਨੇ। ਡਾਕਟਰ ਸਾਹਿਬ, ਸਾਨੂੰ ਤੇ ਅੱਜ ਪਤਾ ਲੱਗਿਆ ਵੀ ਤੁਸੀਂ ਹੋਰ ਤਰ੍ਹਾਂ ਦਾ ਚਮਨਪ੍ਰਾਸ਼ ਵੀ ਤਿਆਰ ਕਰਦੇ ਹੋ।
ਕੁਛ ਐਸੀ ਪ੍ਰੋਬਲਮ ਸਾਡੇ ਵਿਆਹੀ ਜੀਵਨ ਵਿੱਚ ਏਜ ਤੋਂ ਬਾਅਦ, ਜਾਂ ਅਸੀਂ ਇਹ ਕਹਿ ਲਈਏ ਅਸੀਂ ਲਾਈਫ ਨੂੰ ਹੋਰ ਜ਼ਿਆਦਾ ਇੰਜੋਏ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਲੋਕਾਂ ਨੂੰ ਹੁੰਦਾ ਕੋਈ ਐਸੀ ਫਾਰਮੂਲਾ ਹੋਵੇ, ਐਸਾ ਰਸਾਇਣ ਹੋਵੇ ਜਿਹੜਾ ਜ਼ਿੰਦਗੀ ਦਾ ਹੋਰ ਜ਼ਿਆਦਾ ਆਨੰਦ ਲਿਆ ਦੇ, ਸਵਾਦ ਲਿਆ ਦੇ, ਮਜ਼ਾ ਲਿਆ ਦੇ।
ਠੀਕ ਹੈ, ਠੀਕ ਹੈ। ਚਲੋ ਇਹ ਤਾਂ ਵਿਆਹ ਵਰੇ ਦੀ ਵੀ ਗੱਲ ਹੋ ਗਈ, ਤੇ ਜਿਹੜੇ ਉਹ ਵਿਆਹ ਤੋਂ ਹੀ ਪਾਸਾ ਵੱਟ ਗਏ ਜੀ, ਫਿਰ ਉਹਨਾਂ ਦਾ ਕੀ ਕਰੀਏ?
ਜਿਹੜੀ ਯੰਗ ਜਨਰੇਸ਼ਨ 'ਚ ਇਨਫਰਟੀਲਿਟੀ ਹੋ ਗਈ ਵੀ ਆਦਮੀ ਦੇ ਸਪਰਮ ਨਹੀਂ ਹੈ, ਜਾਂ ਤੇ ਕਿਸੇ ਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ ਵੀ ਪੂਰਾ ਤਣਾਅ ਨਹੀਂ ਆ ਰਿਹਾ, ਜਾਂ ਉਹਨੂੰ ਪ੍ਰੋਬਲਮ ਹੈਗੀ ਸਮੇਂ ਦੀ ਵੀ ਪੂਰਾ ਸਮੇਂ ਨਹੀਂ ਲੱਗ ਰਿਹਾ, ਲੱਗ ਰਿਹਾ ਦੋ ਚਾਰ ਪੰਜ ਮਿੰਟ ਲੱਗ ਰਹੇ ਹੈ। ਉਹ ਜਿਹੜੀ ਚੀਜ਼ਾਂ ਦਾ ਹੱਲ ਹੈ, ਉਹ ਸਾਰੀ ਚੀਜ਼ਾਂ ਦਾ, ਤਿੰਨੋਂ ਚੀਜ਼ਾਂ ਦਾ ਹੱਲ ਅਸੀਂ ਇਸ ਰਸਾਇਣ ਵਿੱਚ ਕਰਤਾ ਇਕੱਠਾ। ਇੱਕ ਚਮਚ ਚਵਨਪ੍ਰਾਸ਼ ਦੀ ਲੈਣੀ ਹੈ, ਇੱਕ ਚਮਚ ਪਾਊਡਰ ਦੀ ਲੈਣੀ ਹੈ, ਇਕੱਠੀ ਲੈ ਲੈਣੀ ਹੈ, ਕਿਉਂਕਿ ਤੁਸੀਂ ਇੱਕ ਚਮਚ ਖਾ ਲਈ, ਵੀਹ ਪਰਸੈਂਟ ਡਾਈਜੈਸਟ ਹੋਈ, ਅੱਸੀ ਪਰਸੈਂਟ ਸਵੇਰੇ ਮੋਸ਼ਨ ਤੋਂ ਬਾਅਦ ਬਾਹਰ ਆ ਗਈ। ਰਿਜ਼ਲਟ ਕਿੱਦਾਂ ਆਇਆ? ਕਾਰਗਰ ਰਿਜ਼ਲਟ ਵਾਸਤੇ ਦੋਵੇਂ ਚੀਜ਼ਾਂ ਦੀ ਵਰਤੋਂ ਇਕੱਠੀ ਇੱਕ ਹੀ ਟਾਈਮ ਤੇ, ਇੱਕ ਚਮਚ ਹੁੰਦੀ, ਇੱਕ ਚਮਚ ਇੰਦੀ, ਜ਼ਿੰਦਗੀ ਸੁਖੀ ਸੁਖੀ, ਕਲੇਸ਼ ਘਰੇ ਹੈ ਹੀ ਨਹੀਂ।
ਫਿਰ ਤਾਂ ਉਹ ਗੱਲ ਹੋ ਗਈ ਨਾ ਜਿਸ ਤਰੀਕੇ ਨਾਲ ਅਸੀਂ ਗੰਨਾ ਖਾਲੀ ਕਰਕੇ ਸੁੱਟ ਦਿੰਦੇ ਹਾਂ, ਮਤਲਬ ਤੁਹਾਡਾ ਚਮਨਪ੍ਰਾਸ਼ ਰਸਾਇਣਾਂ ਨੂੰ ਚੂਸ ਲੇਗਾ।
ਇਹ ਪਰਿਵਾਰ ਵਿੱਚ ਕਲੇਸ਼ ਨੂੰ ਖਤਮ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ, ਤੁਹਾਡੀ ਡਾਈਜੈਸ਼ਨ ਨੂੰ ਬੈਟਰ ਕਰਨ ਦਾ ਤਰੀਕਾ ਹੈ, ਤੁਹਾਡੀ ਜੜੀ ਬੂਟੀਆਂ ਜਿਹੜੀ ਤੁਹਾਡੇ ਸਰੀਰ ਵਿੱਚ ਪਚ ਜਾਣ ਦਾ ਤਰੀਕਾ ਹੈ। ਹੁਣੇ ਹੀ ਫੋਨ ਕਰੋ ਤੇ ਆਪਣਾ ਹੱਲ ਅੱਜ ਹੀ ਕਰਨਾ ਹੈ।
ਐਨਰਜੀ ਨੂੰ ਫਿਰ ਦਬਾ ਕੌਣ ਲੈਂਦਾ? ਡਿਪਰੈਸ਼ਨ ਦਬਾ ਲੈਂਦਾ ਹੈ, ਕੰਮਕਾਰ ਦਾ ਬੋਝ ਦਬਾ ਲੈਂਦਾ ਹੈ, ਲੜਾਈ ਝਗੜੇ ਦਬਾ ਲੈਂਦੇ ਨੇ, ਜਾਂ ਜ਼ਿੰਮੇਵਾਰੀਆਂ ਦਬਾ ਲੈਂਦੀਆਂ ਨੇ।
ਦੇਖੋ, ਦੋ ਚੀਜ਼ਾਂ ਦਾ ਬਹੁਤ ਤਕੜਾ ਰੋਲ ਹੈ, ਇੱਕ ਤੇ ਸਟ੍ਰੈਸ ਦਾ ਰੋਲ ਹੈ, ਦੂਜਾ ਡਾਈਜੈਸ਼ਨ ਦਾ ਰੋਲ ਹੈ।
ਡਾਈਜੈਸ਼ਨ ਕੀ ਮਤਲਬ?
ਖਾਣਾ ਦਾ ਪਚਣਾ ਨਾ, ਤੁਸੀਂ ਸਵੇਰੇ ਭਸਮ ਖਾਧੀ ਕੋਈ, ਉਹਨੂੰ ਪਚਾਉਣ ਵਾਸਤੇ ਤੁਹਾਡੇ ਢਿੱਡ ਦੀ ਅੱਗ ਹੋਣੀ ਚਾਹੀਦੀ ਹੈ। ਉਹ ਜਦੋਂ ਜੜੀ ਬੂਟੀਆਂ ਦਾ ਇਹਦਾ ਸੇਵਨ ਚਵਨਪ੍ਰਾਸ਼ ਨਾਲ ਕਰਦਾ ਹੈ, ਸੌ ਤੋਂ ਵੀ ਟੱਪ ਜਾਂਦਾ ਹੈ ਜੀ। ਮੈਂ ਕਹਿੰਦਾ ਕਿਆ ਬਾਤ ਹੈ। ਇਹ ਰਸਾਇਣ ਹੈ, ਐਨਰਜੀ ਵਰਧਕ ਹੈ, ਦਵਾਈ ਨਹੀਂ ਹੈ ਕੋਈ।
ਚਮਨਪ੍ਰਾਸ਼ ਦਾ ਨਾਂ ਅਸੀਂ ਜਦੋਂ ਵੀ ਲੈਂਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਇੱਕੋ ਹੀ ਨਾਮ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਆ ਜਾਂਦਾ ਹੈ, ਡਾਕਟਰ ਵਿਵੇਕ ਆਹੂਜਾ ਸਾਹਿਬ, ਕਿਉਂਕਿ ਉਹਨਾਂ ਦੇ ਚਮਨਪ੍ਰਾਸ਼ ਬਣਾਉਣ ਦੀ ਵੀਡੀਓ ਤੋਂ ਬਾਅਦ ਲੋਕਾਂ ਨੂੰ ਅਸਲ 'ਚ ਚਮਨਪ੍ਰਾਸ਼ ਦੀ ਸ਼ਕਤੀ ਬਾਬਤ ਪਤਾ ਲੱਗਿਆ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਚਮਨਪ੍ਰਾਸ਼ ਕਿੰਗ, ਜਿਹੜੇ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ, ਡਾਕਟਰ ਵਿਵੇਕ ਆਹੂਜਾ ਸਾਹਿਬ। ਅੱਜ ਤੁਹਾਡੇ ਨਾਲ ਜੋ ਵਿਸ਼ਾ ਅਸੀਂ ਲੈ ਕੇ, ਜੋ ਮੁੱਦਾ ਤੁਹਾਡੇ ਨਾਲ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਮੈਨੂੰ ਲੱਗਦਾ ਹੈ ਕਿ ਇਹ ਹਰ ਉਸ ਘਰ ਦੀ ਪ੍ਰੋਬਲਮ ਹੈ ਜਿਸ ਘਰ ਦੇ ਵਿੱਚ ਗੱਲ-ਗੱਲ ਤੇ ਲੜਾਈ ਝਗੜਾ ਹੁੰਦਾ ਹੈ, ਗੱਲ-ਗੱਲ ਤੇ ਛੱਡ ਛਡਾਈ ਦੀ ਗੱਲ ਹੁੰਦੀ ਹੈ, ਗੱਲ ਗੱਲ ਕਿਤੇ ਹੋਰ ਹੁੰਦੀ ਹੈ ਤੇ ਨਿਕਲ ਕਿਤੇ ਹੋਰ ਜਾਂਦੀ ਹੈ। ਸਾਰੀ ਚੀਜ਼ਾਂ ਤੁਹਾਡੇ ਨਾਲ ਅਸੀਂ ਡਿਸਕਸ ਕਰਨ ਵਾਲੇ ਹਾਂ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਡਾਕਟਰ ਵਿਵੇਕ ਆਹੂਜਾ ਸਾਹਿਬ ਇੱਕ ਖਾਸ ਨੁਸਖਾ ਚਮਨਪ੍ਰਾਸ਼ ਦੇ ਨਾਲ ਹੀ ਤਿਆਰ ਕਰ ਰਹੇ ਸੀ ਤੇ ਅਸੀਂ ਅਚਾਨਕ ਮੌਕੇ ਤੇ ਜਦੋਂ ਪਹੁੰਚੇ ਸਾਨੂੰ ਪਤਾ ਲੱਗਿਆ ਕਿ ਸੋਨਾ ਚਾਂਦੀ ਚਮਨਪ੍ਰਾਸ਼ ਤੋਂ ਬਾਅਦ ਇੱਕ ਜਿਹੜਾ ਨਾਰਮਲ ਚਮਨਪ੍ਰਾਸ਼ ਤੋਂ ਬਾਅਦ ਇੱਕ ਹੋਰ ਚਮਨਪ੍ਰਾਸ਼ ਵੀ ਇਹ ਤਿਆਰ ਕਰਦੇ ਨੇ। ਡਾਕਟਰ ਸਾਹਿਬ, ਸਾਨੂੰ ਤੇ ਅੱਜ ਪਤਾ ਲੱਗਿਆ ਵੀ ਤੁਸੀਂ ਹੋਰ ਤਰ੍ਹਾਂ ਦਾ ਚਮਨਪ੍ਰਾਸ਼ ਵੀ ਤਿਆਰ ਕਰਦੇ ਹੋ।
ਪਹਿਲੇ ਤੇ ਤੁਹਾਡਾ ਸਵਾਗਤ ਹੈ ਜੀ ਫਰੂਕੀ ਸਾਹਿਬ, ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਭੈਣਾਂ ਭਰਾਵਾਂ ਨੂੰ, ਜਿਹੜਾ ਇੰਨਾ ਮਾਣ ਸਤਿਕਾਰ ਦਿੱਤਾ ਚਵਨਪ੍ਰਾਸ਼ ਨੂੰ ਤੇ ਇੰਨਾ ਟੇਸਟ ਬਾਰੇ ਜਿਹੜਾ ਮੈਨੂੰ ਫੋਨ ਆਇਆ, ਜਿਹੜਾ ਇਹਦੇ ਰਿਜ਼ਲਟ ਬਾਰੇ ਮੈਨੂੰ ਫੋਨ ਆਇਆ, ਉਹ ਬਸ ਮੈਂ ਧੰਨਵਾਦ ਕਰਕੇ ਹੀ ਬਿਆਨ ਕਰ ਸਕਣਾ ਵੀ ਬਹੁਤ ਮਾਣ ਸਤਿਕਾਰ ਦੇ ਰਹੇ ਹੈ ਅਸ਼ਵਿਨੋ ਪ੍ਰਾਸ਼ ਨੂੰ।
ਜੀ, ਬਹੁਤ ਸ਼ੁਕਰੀਆ, thank you. ਜੀ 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 ਜੀ
ਮੈਨੂੰ ਜਿੰਨੀ ਉਮੀਦ ਸੀ ਉਸ ਤੋਂ ਵੱਧ ਕੇ ਰਿਜ਼ਲਟ ਆ ਰਹੇ ਹੈ ਤੇ ਉਸ ਤੋਂ ਵੱਧ ਕੇ ਸਾਡਾ ਪੰਜਾਬ ਇਹਨੂੰ ਆਰਡਰ ਕਰ ਰਿਹਾ।
ਜੀ, ਠੀਕ ਹੈ ਜੀ ਜੀ,
ਪੰਜਾਬ ਕੀ, ਮੈਂ ਕਹਿੰਦਾ ਕੋਈ ਐਸੀ ਕੰਟਰੀ ਨਹੀਂ ਵਰਲਡ ਦੀ, ਯੈਸ, ਉੱਥੇ ਜਾ ਰਿਹਾ।
ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ। ਜੀ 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 ਜੀ,
ਮੈਂ ਕਹਿੰਦਾ ਜੀ ਪੰਜਾਬੀਆਂ ਨੇ ਬੱਲੇ ਬੱਲੇ ਕਰਾ ਰੱਖੀ ਹੈ ਜੀ।
ਕਿਆ ਬਾਤ, ਕਿਆ ਬਾਤ।
ਜੀ
ਅੱਛਾ ਡਾਕਟਰ ਸਾਹਿਬ, ਸੋਨਾ ਚਾਂਦੀ ਦਾ ਚਮਨਪ੍ਰਾਸ਼ ਵੀ ਸਾਨੂੰ ਤੁਹਾਡਾ ਸਮਝ ਆਇਆ ਹੈ, ਜਿਹੜਾ ਇੱਕ ਜਨਰਲ ਚਮਨਪ੍ਰਾਸ਼ ਤੁਸੀਂ ਬਣਾਇਆ ਉਹ ਵੀ ਸਾਨੂੰ ਬਹੁਤ ਲੋਕ ਪਸੰਦ ਕਰ ਰਹੇ ਨੇ, ਪਰ ਅੱਜ ਇਹ ਕੀ ਚੀਜ਼ ਬਣਾ ਰਹੇ ਸੀ? ਜੇ ਅਸੀਂ ਨਾ ਆਉਂਦੇ ਅੱਜ ਮੌਕੇ ਸਿਰ ਤੇ ਸਾਨੂੰ ਤਾਂ ਪਤਾ ਨਹੀਂ ਲੱਗਣਾ ਸੀ ਵੀ ਇਹ ਕੀ ਚੀਜ਼ ਬਣਾ ਰਹੇ ਹੋ ਜੀ ਅੱਜ।
ਦੇਖੋ, ਸਾਡਾ ਚਵਨਪ੍ਰਾਸ਼ ਜਿਹੜਾ ਹੈ ਨਾ, ਕੱਲਾ ਅਸ਼ਵਿਨੋ ਪ੍ਰਾਸ਼ ਹੀ ਸਾਰੀ ਬਿਮਾਰੀਆਂ ਦੇ ਉੱਤੇ ਕੰਮ ਕਰਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ।
ਠੀਕ ਹੈ
ਠੀਕ ਹੈ, ਲੋਕਾਂ ਨੂੰ ਹੁੰਦਾ ਵੀ ਸੋਨਾ ਚਾਂਦੀ ਚਵਨਪ੍ਰਾਸ਼ ਖਾਣਾ ਹੈ ਤਾਂ ਕਿ ਇਮਿਊਨਿਟੀ ਵਧੇ, ਪਰ ਕੁਝ ਐਸੀ ਪ੍ਰੋਬਲਮ ਸਾਡੇ ਵਿਆਹੀ ਜੀਵਨ ਵਿੱਚ ਇਸ ਤੋਂ ਬਾਅਦ, ਜਾਂ ਅਸੀਂ ਇਹ ਕਹਿ ਲਈਏ ਅਸੀਂ ਲਾਈਫ ਨੂੰ ਹੋਰ ਜ਼ਿਆਦਾ ਇੰਜੋਏ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਲੋਕਾਂ ਨੂੰ ਹੁੰਦਾ ਹੈ ਬਈ ਕੋਈ ਐਸੀ ਫਾਰਮੂਲਾ ਹੋਵੇ, ਐਸਾ ਰਸਾਇਣ ਹੋਵੇ, ਅਸੀਂ ਤੈਨੂੰ ਰਸਾਇਣ ਕਹਿੰਦੇ ਹਾਂ, ਐਸਾ ਰਸਾਇਣ ਹੋਵੇ ਜਿਹੜਾ ਜ਼ਿੰਦਗੀ ਦਾ ਹੋਰ ਜ਼ਿਆਦਾ ਆਨੰਦ ਲਿਆ ਦੇ, ਸਵਾਦ ਲਿਆ ਦੇ, ਮਜ਼ਾ ਲਿਆ ਦੇ, ਵੀ ਹਾਂ ਜੀ ਹੁਣ ਮੈਂ ਤੇ ਜੀ ਜ਼ਿੰਦਗੀ ਦੇ ਹੁਣ ਪੂਰੇ ਮਜ਼ੇ ਲੈਣੇ ਆ ਜੀ।
ਠੀਕ ਹੈ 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 ਠੀਕ ਹੈ
ਉਹਦੇ ਵਾਸਤੇ ਸਾਨੂੰ ਲੋਕਾਂ ਦੇ ਫੋਨ ਆ ਰਹੇ ਆ।
ਠੀਕ ਹੈ
ਉਹਨਾਂ ਵਾਸਤੇ ਸਪੈਸ਼ਲ ਜਿਹੜੀ ਚੀਜ਼ ਅਸੀਂ ਚਵਨਪ੍ਰਾਸ਼ ਦੇ ਨਾਲ ਹੀ ਦਿੰਦੇ ਹਾਂ ਖਾਣ ਵਾਸਤੇ, ਉਹ ਤਿਆਰ ਕਰ ਰਿਹਾ ਸੀ ਮੈਂ, ਬਾਹਰ ਵਾਸਤੇ ਤਿਆਰ ਕਰ ਰਿਹਾ ਸੀ।
ਠੀਕ ਹੈ
ਇਹਨੂੰ ਅਸੀਂ ਰਸਾਇਣ ਕਹਿੰਦੇ ਹਾਂ, ਜਿਹੜਾ ਚਵਨਪ੍ਰਾਸ਼ ਦੇ ਨਾਲ ਅਸੀਂ ਲੈਂਦੇ ਹਾਂ।
ਠੀਕ ਹੈ
ਉਹ ਸਾਰੀ ਜੜੀ ਬੂਟੀਆਂ ਆਦਮੀਆਂ ਵਾਲੀਆਂ, ਜਿਹਦੇ 'ਚ ਕੌਂਚ ਬੀਜ ਹੈ, ਅਸ਼ਵਗੰਧਾ ਹੈ, ਸ਼ਤਾਵਰ ਹੈ, ਸਫੇਦ ਮੁਸਲੀ ਹੈ, ਐਵੇਂ ਦੀ ਚੀਜ਼ਾਂ ਜਿਹੜੀ ਕਿਤਾਬਾਂ 'ਚ ਲਿਖੀਆਂ ਹੋਈਆਂ, ਉਹ ਆਮ vaid ਉਸ ਚੀਜ਼ਾਂ ਦੀ ਵਰਤੋਂ ਨਹੀਂ ਕਰਦੇ।
ਠੀਕ ਹੈ ਠੀਕ ਹੈ ਠੀਕ ਹੈ
ਅਸਲੀ ਲਿਆਣੀਆਂ ਤੇ ਅਸਲੀ ਪਾਣੀਆਂ, ਉਹਦੇ ਤੇ ਕੰਮ ਕਰ ਰਹੇ ਹਾਂ। ਨਾਲ ਹੀ ਲੇਡੀਜ਼ ਵਾਸਤੇ ਵੀ ਉਵੇਂ ਹੀ, ਵੀ ਜਿਨ੍ਹਾਂ ਦਾ ਜਿਨ੍ਹਾਂ ਦਾ ਮਨ ਹੀ ਨਹੀਂ ਕਰਦਾ, ਸਾਰਾ ਦਿਨ ਕੰਮ ਕਰਕੇ ਰਾਤੀ ਪਾਸਾ ਵੱਟ ਕੇ ਸੋ ਗਏ, ਉਹਨਾਂ ਦਾ ਮਨ ਹੀ ਨਹੀਂ ਕਰ ਰਿਹਾ ਕਿਸੇ ਕੰਮ ਨੂੰ ਕਰਨ ਵਾਸਤੇ, ਉਹਨਾਂ ਵਾਸਤੇ ਵੀ ਜਿਹੜੀ ਜੜੀ ਬੂਟੀਆਂ ਹੈਗੀਆਂ ਉਹਨਾਂ ਦੇ ਨਾਲ ਚਵਨਪ੍ਰਾਸ਼ ਦੇ ਨਾਲ ਅਸੀਂ ਉਹ ਦਿੰਨੇ ਆ।
ਠੀਕ ਹੈ। ਨਹੀਂ, ਲੇਡੀਜ਼ ਵਾਸਤੇ ਮਤਲਬ? ਓਕੇ, ਠੀਕ ਹੈ,
ਉਹ ਚਵਨਪ੍ਰਾਸ਼ ਦੇ ਨਾਲ ਹੀ ਖਾਣੀਆਂ ਹੁੰਦੀਆਂ।
ਠੀਕ ਹੈ,
ਜਦੋਂ ਉਹ ਨਾਲੇ ਖਾਂਦੇ ਆ ਪੂਰਾ ਰਿਜ਼ਲਟ ਆਉਂਦਾ ਤੇ ਬੰਦਾ ਕਹਿ ਦਿੰਦਾ ਜੀ ਹੋਰ ਜ਼ਿਆਦਾ ਜ਼ਿੰਦਗੀ ਦਾ ਮਜ਼ਾ ਆਉਣ ਲੱਗਿਆ, ਮਜ਼ਾ ਤੇ ਆ ਹੀ ਰਿਹਾ ਹੋਰ ਜ਼ਿਆਦਾ।
ਠੀਕ ਹੈ। ਜੀ ਜੀ ਜੀ। ਨਹੀਂ, ਪਰ ਤੁਸੀਂ ਤੇ ਮਤਲਬ ਇੰਜੋਇਮੈਂਟ ਦੀ ਗੱਲ ਕਰ ਰਹੇ ਹੋ, ਪਰ ਬਹੁਤ ਸਾਰੇ ਸਾਡੇ ਵੀਰ ਇਦਾਂ ਦੇ ਹੈਗੇ ਨੇ ਜਿਹੜੇ ਬਿਲਕੁਲ ਨਿਰਾਸ਼ਾ ਦੇ ਆਲਮ 'ਚ ਜਾ ਚੁੱਕੇ ਨੇ, ਪਰਿਵਾਰ ਨੇ ਉਹਨਾਂ ਦੇ, ਮਤਲਬ ਗੱਲ ਕੁਝ ਹੋਰ ਹੁੰਦੀ ਹੈ, ਮੈਂ ਫੇਰ ਰਿਪੀਟ ਕਰਦੇ ਹਾਂ ਤਾਂ ਕਿ ਚੰਗੀ ਤਰ੍ਹਾਂ ਸਮਝ ਆ ਜੇ, ਉਹ ਲਿਆ ਕੇ ਮੁੱਦੇ ਤੇ ਕਿਸੇ ਹੋਰ ਤੇ ਆ ਜਾਂਦੀ ਹੈ। ਗੱਲ ਮੁਕਾਓ, ਗੱਲ ਇਹ ਹੋ ਜਾਂਦੀ ਹੈ ਕਿ ਪਰਿਵਾਰ ਉਜਾੜੇ ਵਾਲੇ ਪਾਸੇ ਨੂੰ ਪੈ ਜਾਂਦਾ ਵੀ ਇਹਦੇ ਪੱਲੇ ਤਾਂ ਕੁਝ ਹੈ ਹੀ ਨਹੀਂ। ਆਖਿਰਕਾਰ ਸਾਡੀਆਂ ਜਿਹੜੀਆਂ ਬੜੀਆਂ ਸ਼ਰਮ ਵਾਲੀਆਂ ਅਸੀਂ ਕਹਿ ਲਈਏ ਕਿ ਬੜੀ ਕਹਿੰਦੇ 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 ਪਰਦੇ ਦੇ ਵਿੱਚ ਰਹਿ ਰਹਿ ਕੇ ਫਿਰ ਕਿਤੇ ਗੱਲ ਬਾਹਰ ਨਿਕਲਦੀ ਹੈ ਕਿ ਮੁੰਡੇ ਦੇ ਤਾਂ ਪੱਲੇ ਹੀ ਕੁਝ ਨਹੀਂ ਸੀ।
ਨਹੀਂ, ਐਸੀ ਗੱਲ ਨਹੀਂ ਹੈ। ਜਿਹੜੀ ਤਾਕਤ ਹੈ ਨਾ, ਜਿਹੜੀ ਐਨਰਜੀ ਹੈਗੀ ਬੋਡੀ ਦੀ, ਉਹ ਦਬੀ ਹੋਈ ਹੈ।
ਜੀ ਜੀ ਜੀ।
ਅਸੀਂ ਤੇ ਦਬੀ ਐਨਰਜੀ ਨੂੰ ਚੱਕਣਾ ਹੈ, ਔਰ ਜਿਨ੍ਹਾਂ ਦੀ ਚੱਕੀ ਹੋਈ ਹੈ ਉਹਨਾਂ ਨੂੰ ਹੋਰ ਜ਼ਿਆਦਾ, ਮੈਂ ਕਹਿੰਦਾ ਜੀ ਖਲਾਰਾ ਹੀ ਪਾ ਦੇਣਾ ਅਸੀਂ।
ਹੋਰ ਜ਼ਿਆਦਾ।
ਉਹ ਤੇ ਜਦੋਂ ਇਹ ਜੜੀ ਬੂਟੀਆਂ ਲਏਗਾ ਨਾ ਆਦਮੀ ਲਏਗਾ, ਆਦਮੀਆਂ ਵਾਲੀ ਜੜੀ ਬੂਟੀਆਂ, ਜਿਹੜੀ ਐਨਰਜੀ ਦੱਬੀ ਹੋਈ ਹੈ ਸਰੀਰ ਵਿੱਚ, ਐਨਰਜੀ ਤੇ ਸਭ ਦੇ ਹੈ, ਕਿਸੇ ਦੇ ਸੌ ਹੈ, ਕਿਸੇ ਦੇ ਨੱਬੇ ਹੈ, ਕਿਸੇ ਦੇ ਅੱਸੀ ਹੈ।
ਠੀਕ ਹੈ, ਠੀਕ ਹੈ, ਸਭ ਦੇ ਹੈ।
ਖੁੱਲ ਕੇ ਗੱਲ ਨਹੀਂ ਕਰਦੇ। ਅੱਸੀ ਵਾਲਾ ਇਹ ਸੋਚਦਾ ਮੈਂ ਕਿਸੇ ਨੂੰ ਕਿਉਂ ਦੱਸਾਂ, ਪਰ ਅੱਸੀ ਕਈਆਂ ਤੋਂ ਵੱਧ ਹੈ।
ਹੂੰ ਹੂੰ
ਉਹ ਜਦੋਂ ਜੜੀ ਬੂਟੀਆਂ ਦਾ ਇਹਦਾ ਸੇਵਨ ਚਵਨਪ੍ਰਾਸ਼ ਨਾਲ ਕਰਦਾ ਹੈ, ਸੌ ਤੋਂ ਵੀ ਟੱਪ ਜਾਂਦਾ ਹੈ ਜੀ। ਮੈਂ ਕਹਿੰਦਾ ਕਿਆ ਬਾਤ ਹੈ। ਹਾਂ,
ਇਹ ਇਹ ਐਨਰਜੀ ਨੂੰ ਫਿਰ ਦਬਾ ਕੌਣ ਲੈਂਦਾ? ਡਿਪਰੈਸ਼ਨ ਦਬਾ ਲੈਂਦਾ ਹੈ, ਕੰਮਕਾਰ ਦਾ ਬੋਝ ਦਬਾ ਲੈਂਦਾ ਹੈ, ਲੜਾਈ ਝਗੜੇ ਦਬਾ ਲੈਂਦੇ ਨੇ ਜਾਂ ਜ਼ਿੰਮੇਵਾਰੀਆਂ ਦਬਾ ਲੈਂਦੀਆਂ ਨੇ?
ਦੇਖੋ ਦੋ ਚੀਜ਼ਾਂ ਦਾ ਬਹੁਤ ਤਕੜਾ ਰੋਲ ਹੈ। ਇੱਕ ਤੇ ਸਟ੍ਰੈਸ ਦਾ ਰੋਲ ਹੈ, ਦੂਜਾ ਡਾਈਜੈਸ਼ਨ ਦਾ ਰੋਲ ਹੈ।
ਠੀਕ ਹੈ।
ਤੁਹਾਡੇ ਡਾਈਜੈਸ਼ਨ ਦਾ,
ਡਾਈਜੈਸ਼ਨ ਕੀ ਮਤਲਬ ਜੀ?
ਖਾਣਾ ਦਾ ਪਚਣਾ ਨਾ। ਹੁਣ ਇਹ ਸਾਰੀ ਜੜੀ ਬੂਟੀਆਂ ਗਰਮ ਹੈ, ਸਭ ਨੂੰ ਪਤਾ ਗਰਮ ਹੈ, ਪਰ ਇਹ ਪਚਣਗੀਆਂ ਕਿੱਦਾਂ ਜਾ ਕੇ ਸਰੀਰ ਵਿੱਚ?
ਠੀਕ ਹੈ।
ਹਰ ਬੰਦਾ ਭਸਮ ਯੂਜ਼ ਕਰ ਰਿਹਾ, ਮੈਂ ਸਵਰਨ ਵੀ ਖਾ ਰਿਹਾ ਜੀ, ਅਸ਼ਵਗੰਧਾ ਵੀ ਖਾ ਰਿਹਾ, ਕੌਂਚ ਬੀਜ ਖਾ ਰਿਹਾ, ਸਾਲਮ ਪੰਜਾ ਖਾ ਰਿਹਾ, ਸਾਲਮ ਮਿਸ਼ਰੀ ਖਾ ਰਿਹਾ, ਫਿਰ ਕਹਿੰਦਾ ਜੀ ਮੇਰਾ ਸਿਰ ਫੜ ਲਿਆ ਜੀ, ਮੇਰੇ ਪਚੀ ਨਹੀਂ ਜੀ, ਮੇਰੇ ਕਬਜ਼ ਬਣ ਗਈ ਜੀ, ਮੇਰੇ ਗਰਮੀ ਬਣ ਗਈ।
ਯੈਸ ਯੈਸ, ਹਾਂਜੀ ਹਾਂ, ਹਾਂਜੀ ਹਾਂ ਹਾਂ,
ayurveda ਵਿੱਚ ਸਭ ਤੋਂ ਵਧੀਆ ਜਿਹੜੀ ਡਾਈਜੈਸ਼ਨ ਦੀਆਂ ਚੀਜ਼ਾਂ ਹੈ ਉਹ ਚਵਨਪ੍ਰਾਸ਼ ਵਿੱਚ ਪੈਂਦੀਆਂ।
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ
ਆਂਵਲਾ ਪੈਂਦਾ ਜਿਹੜਾ ਲੀਵਰ ਨੂੰ ਸਟਰੋਂਗ ਕਰਦਾ, ਢਿੱਡ ਨੂੰ ਸਟਰੋਂਗ ਕਰਦਾ। ਤੁਸੀਂ ਸਵੇਰੇ ਭਸਮ ਖਾਧੀ ਕੋਈ, ਮੈਂ ਮੇਰੇ ਰਸਾਇਣ ਦੀ ਗੱਲ ਨਹੀਂ ਕਰ ਰਿਹਾ, ਮੈਂ ਭਸਮਾਂ ਦੀ ਗੱਲ ਕਰ ਰਿਹਾ।
ਜੀ, ਠੀਕ ਹੈ,
ਇਹ ਤੇ ਬਹੁਤ ਹੀ ਕਾਰਗਰ ਹੈ। ਭਸਮਾ ਬੁਸਮਾ ਆਮ ਜਿਹੜੀ ਜੜੀ ਬੂਟੀਆਂ ਹੈ ਉਹਨਾਂ ਤੋਂ ਬਹੁਤ ਉੱਪਰ ਦੀ ਚੀਜ਼ ਬਣੀ ਹੋਈ ਹੈ।
ਠੀਕ ਹੈ।
ਜਦੋਂ ਤੁਸੀਂ ਭਸਮ ਖਾਧੀ, ਉਹ ਤੁਹਾਨੂੰ ਕੀ ਪਤਾ ਸਵੇਰ ਤੱਕ ਪਚ ਜਾਣਗੀਆਂ। ਤੁਸੀਂ ਰਾਤ ਨੂੰ ਇੱਕ ਚਮਚ ਫੱਕੀ ਮਾਰ ਲਈ ਦਸ ਵਜੇ, ਸਵੇਰੇ ਪੰਜ ਵਜੇ ਮੋਸ਼ਨ ਆ ਗਿਆ, ਨਿਕਲ ਜਾਣੀ ਹੈ ਬਾਹਰ।
ਉਹ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ ਜੀ। ਠੀਕ ਹੈ,
ਉਹਨੂੰ ਪਚਾਉਣ ਵਾਸਤੇ ਤੁਹਾਡੇ ਢਿੱਡ ਦੀ ਅੱਗ ਹੋਣੀ ਚਾਹੀਦੀ ਹੈ, ਜਿਹੜੀ ਉਹਨੂੰ ਉਹਦੇ ਚੋਂ ਸੱਤ ਕੱਢ ਲਈ। ਉਹ ਜਦੋਂ ਅਸੀਂ ਚਵਨਪ੍ਰਾਸ਼ ਨਾਲ ਦਿੰਨੇ ਆ, ਆਂਵਲਾ ਡਾਈਜੈਸਟਿਵ ਸਿਸਟਮ ਨੂੰ ਵਧੀਆ ਕਰ ਦਿੰਦਾ ਹੈ। ਇਹਦੇ 'ਚ ਪਿਪਲੀ ਹੈ, ਮਗ ਪਿਪਲੀ ਹੈ, ਉਹ ਡਾਈਜੈਸ਼ਨ ਨੂੰ ਵਧੀਆ ਕਰ ਦਿੰਦੀ ਹੈ। ਇਲਾਇਚੀ ਹੈ, ਤੇਜ ਪੱਤਰ ਹੈ, ਦਾਲਚੀਨੀ ਹੈ। ਚਵਨਪ੍ਰਾਸ਼ ਜਿਹੜੇ ਅਸੀਂ ਉੱਤੋਂ ਪਾਉਂਦੇ ਹਾਂ, ਕਾੜੇ 'ਚ ਪਾ ਕੇ, ਕੜਾਏ 'ਚ ਗਰਮ ਨਹੀਂ ਕਰਦੇ।
ਠੀਕ ਹੈ,
ਇਹ ਜਦੋਂ ਤਿਆਰ ਹੋ ਜਾਂਦਾ ਅਸ਼ਵਿਨੋਪ੍ਰਾਸ਼, ਉਸ ਤੋਂ ਬਾਅਦ ਉੱਤੋਂ ਪੈਂਦੀਆਂ ਤਾਂ ਕਿ ਉਹਦਾ ਰਸ ਰਵੇ, ਢਿੱਡ ਦੀ ਅੱਗ ਬਣੇ। ਜਦੋਂ ਇਹ ਜੜੀ ਬੂਟੀਆਂ ਰਸਾਇਣ ਨਾਲੇ ਜਾਣ ਤੇ ਸਰੀਰ ਬਿਲਕੁਲ ਖੜਾ ਕਰਦੇ। ਤਾਂ ਹੀ ਅਸੀਂ ਕਹਿੰਦੇ ਆ ਇੱਕ ਚਮਚ ਇੰਦੀ ਲਓ। ਇਹ ਦੇਖੋ, ਦੋ ਚਮਚ ਰੱਖੀਆਂ।
ਠੀਕ ਹੈ ਜੀ,
ਇੱਕ ਚਮਚ ਚਵਨਪ੍ਰਾਸ਼ ਦੀ ਲੈਣੀ ਹੈ, ਇੱਕ ਚਮਚ ਪਾਊਡਰ ਦੀ ਲੈਣੀ ਹੈ, ਇਕੱਠੀ ਲੈ ਲੈਣੀ ਹੈ।
ਕਿਆ ਬਾਤ, ਠੀਕ ਹੈ,
ਉੱਤੋਂ ਕੁਝ ਵੀ ਲੈਣ ਦੀ ਲੋੜ ਨਹੀਂ, ਇਹਦੇ ਨਾਲ ਹੀ ਚਵਨਪ੍ਰਾਸ਼ ਨਾਲ ਅੰਦਰ ਲੈ ਜਾਓ। ਬਾੜੀ ਗੱਲ ਹੈ, ਦੁੱਧ ਲੈ ਲਓ, ਪਾਣੀ ਲੈ ਲਓ, ਕੋਈ ਵੀ ਚੀਜ਼ ਲੈ ਲਓ, ਇਹਨੂੰ ਲੈ ਲਓ, ਬੱਲੇ ਬੱਲੇ ਹੈ ਜੀ।
ਠੀਕ ਹੈ, ਠੀਕ ਹੈ,
ਮੈਂ ਕਹਿੰਦਾ ਤਿੰਨ ਪ੍ਰੋਬਲਮ ਸਭ ਤੋਂ ਵੱਧ ਹੈ।
ਕਿਆ ਬਾਤ, ਠੀਕ ਹੈ ਜੀ,
ਜਾਂ ਤੇ ਕਿਸੇ ਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ ਬਈ ਪੂਰਾ ਤਣਾਅ ਨਹੀਂ ਆ ਰਿਹਾ, ਜਾਂ ਉਹਨੂੰ ਪ੍ਰੋਬਲਮ ਹੈਗੀ ਸਮੇਂ ਦੀ ਬਈ ਪੂਰਾ ਸਮੇਂ ਨਹੀਂ ਲੱਗ ਰਿਹਾ, ਲੱਗ ਰਿਹਾ ਦੋ ਚਾਰ ਪੰਜ ਮਿੰਟ ਲੱਗ ਰਹੇ ਹੈ, ਪਰ ਪਹਿਲੇ ਇੰਜੋਏ ਕਰਦੇ ਸੀ, ਮੰਨ ਲਓ ਪੰਦਰਾਂ ਪੰਦਰਾਂ ਵੀਹ ਮਿੰਟ ਇੰਜੋਏ ਕਰਦੇ ਸੀ, ਉਹ ਉਹਨੂੰ ਪੂਰਾ ਕਰਨਾ, ਉਹਦੇ ਤੇ ਕੰਮ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਜਿਹੜੀ ਯੰਗ ਜਨਰੇਸ਼ਨ 'ਚ ਇਨਫਰਟੀਲਿਟੀ ਹੋ ਗਈ ਵੀ ਆਦਮੀ ਦੇ ਸਪਰਮ ਨਹੀਂ ਹੈ, ਉਹ ਭਾਵੇਂ ਗਲਤ ਖਾਣ ਪਾਣ ਕਰਕੇ ਹੈ, ਭਾਵੇਂ ਇਹ ਪੈਸਟੀਸਾਈਡ ਕਰਕੇ ਹੈ, ਭਾਵੇਂ ਯੂਰੀਆ ਕਰਕੇ, ਉਹਦੇ 'ਚ ਕੋਈ ਬਚਪਨ ਦੀ ਗਲਤੀ ਕਹਿ ਲਈਏ, ਕਹਿ ਲਈਏ, ਤੇ ਨੈਚੁਰਲ ਪ੍ਰੋਸੈਸ ਹੈ ਨਾ, ਸਾਰੇ ਹੀ ਕਰਦੇ ਆ, ਕਿਹੜਾ ਨਹੀਂ ਕਰਦਾ?
ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਕੋਈ ਵੀ ਪ੍ਰੋਬਲਮ ਆ ਸਕਦੀ ਹੈ ਜੀ ਕਿਸੇ ਨੂੰ ਵੀ ਆ ਸਕਦੀ।
ਕਿਸੇ ਨੂੰ ਵੀ ਆ ਸਕਦੀ ਹੈ। ਤੇ ਆਪਾਂ ਉਹਦਾ ਹੱਲ ਲੱਭਣਾ।
ਠੀਕ ਹੈ, ਠੀਕ
ਸਪਰਮ ਕਾਊਂਟ ਘੱਟ ਹੈ, ਪੰਜ ਪਰਸੈਂਟ ਐਕਟਿਵ ਸੈੱਲ ਰਹਿ ਗਏ, ਦਸ ਪਰਸੈਂਟ ਐਕਟਿਵ ਸਪਰਮ ਰਹਿ ਗਏ, ਪੰਦਰਾਂ ਪਰਸੈਂਟ ਐਕਟਿਵ ਰਹਿ ਗਏ, ਮੇਰਾ ਵੀਰੀਅਜ ਪੂਰਾ ਨਹੀਂ ਬਣਦਾ।
ਠੀਕ ਹੈ,
ਜਦੋਂ ਸੈਂਪਲ ਦਿੱਤਾ, ਕਿਸੇ ਡਾਕਟਰ ਨੇ ਕਿਹਾ ਵੀ ਆਈਵੀਐਫ ਵਾਲੇ ਪਾਸੇ ਜਾਣਾ, ਉਹ ਸੈਂਪਲ ਘੱਟ ਆਇਆ।
ਠੀਕ ਹੈ।
ਉਹ ਜਿਹੜੀ ਚੀਜ਼ਾਂ ਦਾ ਹੱਲ ਹੈ, ਉਹ ਸਾਰੀ ਚੀਜ਼ਾਂ ਦਾ, ਤਿੰਨੋਂ ਚੀਜ਼ਾਂ ਦਾ ਹੱਲ ਅਸੀਂ ਇਸ ਰਸਾਇਣ ਵਿੱਚ ਕਰਤਾ ਇਕੱਠਾ।
ਓਕੇ, ਫਿਰ ਤਾਂ ਇਹ ਜਿਹੜੀ ਪ੍ਰੋਬਲਮ ਤੁਸੀਂ ਗਿਣਾਈਆਂ ਨੇ, ਇਹ ਸੇਮ ਸਾਡੀਆਂ ਭੈਣਾਂ ਨੂੰ ਵੀ ਨੇ ਜੀ?
ਇਹ ਭੈਣਾਂ ਨੂੰ ਵੀ ਹੈ, ਅੰਡਾ ਅੰਡਾ ਨਹੀਂ ਬਣ ਰਿਹਾ ਪੂਰਾ।
ਹਾਂਜੀ ਹਾਂ,
ਦੇਖੋ, ਭੈਣਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ, ਅੰਡਾ ਪੂਰਾ ਨਹੀਂ ਬਣ ਰਿਹਾ, ਬਣ ਰਿਹਾ ਤੇ ਫੁੱਟ ਨਹੀਂ ਰਿਹਾ, ਅੰਦਰ ਦੀ ਜਿੱਥੇ ਬੱਚੇ ਨੇ ਆ ਕੇ ਰੁਕਣਾ ਹੈ ਉੱਥੇ ਦੀ ਲਾਈਨਿੰਗ ਪੂਰੀ ਨਹੀਂ ਬਣ ਰਹੀ।
ਠੀਕ ਹੈ, ਠੀਕ ਹੈ, ਠੀਕ ਹੈ,
ਮੰਨ ਲਓ ਦਸ ਐਮ ਐਮ ਤੋਂ ਉੱਪਰ ਹੋਣੀ ਚਾਹੀਦੀ ਹੈ ਲਾਈਨਿੰਗ, ਉਹ ਬਣ ਹੀ ਨਹੀਂ ਰਹੀ, ਤਿੰਨ ਚਾਰ ਐਮ ਐਮ ਤੇ ਆ ਕੇ ਰੁਕ ਰਹੀ ਹੈ।
ਹਾਂਜੀ, ਠੀਕ ਹੈ
ਟੀਵੀਐਸ ਕਰਾਉਂਦੇ ਆ ਨਾ, ਅਲਟਰਾਸਾਊਂਡ ਹੁੰਦਾ ਇੱਕ ਟੀਵੀਐਸ, ਫੋਲੀਕੂਲਰ ਸਟੱਡੀ ਹੁੰਦੀ ਹੈ, ਤਿੰਨ ਚਾਰ ਵਾਰੀ ਡਾਕਟਰ ਕੋਲ ਜਾਣਾ ਪੈਂਦਾ, ਆਉਣਾ ਪੈਂਦਾ, ਉਹ ਦੱਸਦਾ ਅੰਡਾ ਕਿੰਨੇ ਸਾਈਜ਼ ਦਾ ਹੋ ਗਿਆ।
ਜੀ, ਜੀ ਜੀ। ਉਹ ਅੱਜ ਕੱਲ੍ਹ ਟਿਊਬਾਂ ਵੀ ਹਰੇਕ ਕਹਿੰਦੇ ਟਿਊਬਾਂ ਬੰਦ ਹੋ ਗਈਆਂ।
ਟਿਊਬਾਂ ਬੰਦ ਹੋ ਟਿਊਬਾਂ ਬੰਦ ਹੋ ਗਈਆਂ। ਉਸ ਚੀਜ਼ਾਂ ਦਾ ਹੱਲ ਫਿਰ ਲੇਡੀਜ਼ ਵਾਲਾ ਇਹਦੇ 'ਚ ਹੈ। ਪਰ ਇਹ ਖਾਣਾ ਦੋਵੇਂ ਇਕੱਠੇ ਹੈ, ਕਿਉਂਕਿ ਤੁਸੀਂ ਇੱਕ ਚਮਚ ਖਾ ਲਈ, ਵੀਹ ਪਰਸੈਂਟ ਡਾਈਜੈਸਟ ਹੋਈ, ਅੱਸੀ ਪਰਸੈਂਟ ਸਵੇਰੇ ਮੋਸ਼ਨ ਤੋਂ ਬਾਅਦ ਬਾਹਰ ਆ ਗਈ।
ਓਕੇ, ਇਕੱਠੇ ਖਾਣਾ, ਠੀਕ ਹੈ,
ਰਿਜ਼ਲਟ ਕਿੱਦਾਂ ਆਇਆ?
ਰਿਜ਼ਲਟ ਨਹੀਂ ਆਇਆ।
ਕਾਰਗਰ ਰਿਜ਼ਲਟ ਵਾਸਤੇ ਦੋਵੇਂ ਚੀਜ਼ਾਂ ਦੀ ਵਰਤੋਂ ਇਕੱਠੀ, ਇੱਕ ਹੀ ਟਾਈਮ ਤੇ, ਇੱਕ ਚਮਚ ਹੁੰਦੀ, ਇੱਕ ਚਮਚ ਇੰਦੀ, ਜ਼ਿੰਦਗੀ ਸੁਖੀ ਸੁਖੀ, ਕਲੇਸ਼ ਘਰੇ ਹੈ ਹੀ ਨਹੀਂ।
ਹੂੰ ਹੂੰ, ਠੀਕ ਹੈ, ਕਿਆ ਬਾਤ ਹੈ। ਮਤਲਬ ਫਿਰ ਤਾਂ ਉਹ ਗੱਲ ਹੋ ਗਈ ਨਾ, ਜਿਸ ਤਰੀਕੇ ਨਾਲ ਅਸੀਂ ਗੰਨਾ ਚੂਪ ਕੇ ਉਹ ਖਾਲੀ ਕਰਕੇ ਸੁੱਟ ਦਿੰਦੇ ਹਾਂ, ਇਹ ਜਿਹੜੇ ਰਸਾਇਣ ਨੇ, ਮਤਲਬ ਤੁਹਾਡਾ ਚਮਨਪ੍ਰਾਸ਼ ਹੈ, ਰਸਾਇਣਾਂ ਨੂੰ ਚੂਸ ਲੇਗਾ।
ਜੂਸ ਲੇਗਾ। ਤੁਹਾਡੀ ਗੱਲ ਤੋਂ ਮੈਨੂੰ ਕੋਈ ਹੋਰ ਗੱਲ ਯਾਦ ਆ ਗਈ ਕਿ ਮੇਰੇ ਕੋਲ ਇੱਕ ਕਪਲ ਆਇਆ, ਉਹ ਬੰਦਾ ਕਹਿੰਦਾ ਜੀ ਮੈਡਮ ਤੇ ਪਰਲੇ ਪਾਸੇ ਮੂੰਹ ਕਰਕੇ ਸੋ ਜਾਂਦੀ ਹੈ, ਥਕਾਵਟ ਹੁੰਦੀ ਹੈ, ਕਹਿੰਦੀ ਕੋਈ ਨੁਸਖਾ ਫਾਰਮੂਲਾ।
ਠੀਕ
ਮੈਡਮ ਵੀ ਕਹਿੰਦੀ ਵੀ ਮੈਨੂੰ ਥਕਾਵਟ ਬਹੁਤ ਰਹਿੰਦੀ ਹੈ।
ਠੀਕ ਹੈ
ਅਸੀਂ ਉਹਨਾਂ ਨੂੰ ਚਵਨਪ੍ਰਾਸ਼ ਦੇ ਨਾਲ ਫਾਰਮੂਲਾ ਦਿੱਤਾ ਜਿਹੜਾ ਸਾਡਾ ਰਸਾਇਣ ਹੈ।
ਠੀਕ ਹੈ।
ਉਹ ਪੰਦਰਾਂ ਕੁ ਦਿਨਾਂ ਬਾਅਦ ਆ ਗਏ ਜੀ। ਉਹ ਕਹਿੰਦੇ ਜੀ ਮੈਨੂੰ ਸਰਵਾਈਕਲ ਦੀ ਦਵਾਈ ਦਿਓ, ਮੇਰਾ ਸਿਰ ਦੁਖਣ ਲੱਗ ਗਿਆ। ਮੈਂ ਕੀ ਹੋਇਆ? ਕਹਿੰਦੇ ਜੀ ਮੈਡਮ ਮੈਨੂੰ ਕਹਿੰਦੀ ਹੈ ਮੇਰੇ ਪਾਸੇ ਮੂੰਹ ਕਰਕੇ ਸੋਣਾ, ਪਰਲੇ ਪਾਸੇ ਮੂੰਹ ਨਹੀਂ ਕਰਨਾ, ਮੇਰੀ ਤੇ ਸਾਰੀ ਰਾਤ ਗਰਦਨ ਦੁਖਾਤੀ।
ਕੀ ਬਾਤ,
ਹਾਂ ਵੀ ਕਹਿੰਦੇ ਜੀ ਮੂੰਹ ਪਰਲੇ ਪਾਸੇ ਪਾਸਾ ਹੀ ਨਹੀਂ ਲੈਣ ਦਿੰਦੀ।
ਮਤਲਬ ਚੇਂਜ ਹੋ ਗਿਆ ਸਾਰਾ ਸਿਨੈਰੀਓ ਚੇਂਜ ਹੋ ਗਿਆ।
ਸਾਰਾ ਸਿਨੈਰੀਓ ਹੀ ਚੇਂਜ ਹੋ ਗਿਆ।
ਕੀ ਬਾਤ ਹੈ।
ਪਰ ayurveda ਦੇ ਅਨੁਸਾਰ ਡਾਈਜੈਸ਼ਨ ਦਾ ਬਹੁਤ ਵੱਡਾ ਕੰਮ ਹੈ ਜੜੀ ਬੂਟੀਆਂ ਨੂੰ ਪਚਾਉਣ ਵਾਸਤੇ, ਜੜੀ ਬੂਟੀਆਂ ਨੂੰ ਸਹੀ ਤਰੀਕੇ ਨਾਲ ਲੈਣ ਵਾਸਤੇ।
ਠੀਕ ਹੈ ਠੀਕ ਹੈ
ਮੈਂ ਫਿਰ ਕਹਿੰਦਾ, ਤੁਸੀਂ ਆਪ ਦਾ ਐਗਜ਼ਾਮਪਲ ਦੇਖੋ, ਬਹੁਤ ਐਸੀ ਆਯੁਰਵੈਦਿਕ ਜੜੀ ਬੂਟੀਆਂ ਦਵਾਈਆਂ ਹੁੰਦੀਆਂ ਹੋਣਗੀਆਂ ਜਿਹੜੀ ਤੁਸੀਂ ਖਾਧੀਆਂ ਹੋਣੀਆਂ। ਕੋਈ ਕਹਿ ਦਿੰਦਾ ਇਹਨੂੰ ਸ਼ਹਿਦ ਦੇ ਨਾਲ ਲਓ, ਜਿਵੇਂ ਸਾਹ ਦੀ ਦਵਾਈ ਹੁੰਦੀ ਹੈ ਅਸੀਂ ਕਹਿੰਦੇ ਹਾਂ ਸ਼ਹਿਦ ਦੇ ਨਾਲ ਲੈ ਲਓ।
ਠੀਕ ਹੈ
ਕੁਛ ਦਵਾਈ ਹੁੰਦੀ ਅਸੀਂ ਕਹਿੰਦੇ ਹਾਂ ਮੱਖਣ ਦੇ ਨਾਲ ਲੈ ਲਓ, ਕੁਛ ਦਵਾਈ ਹੈ ਮਲਾਈ ਦੇ ਨਾਲ ਲੈ ਲਓ, ਕੁਛ ਦਵਾਈਆਂ ਘਿਓ ਦੇ ਨਾਲ ਲੈ ਲਓ।
ਠੀਕ ਹੈ ਠੀਕ ਹੈ
ਇਹ ਰਸਾਇਣ ਹੈ, ਐਨਰਜੀ ਵਰਧਕ ਹੈ, ਦਵਾਈ ਨਹੀਂ ਹੈ ਕੋਈ।
ਠੀਕ ਠੀਕ ਹੈ
ਇਹ ਆਮ ਯੂਜ਼ ਕਰਨੀ ਚਾਹੀਦੀ ਹੈ, ਹਰ ਬੰਦੇ ਨੂੰ ਯੂਜ਼ ਕਰਨੀ ਚਾਹੀਦੀ ਹੈ, ਭਾਵੇਂ ਉਹਦੀ ਉਮਰ ਅਠਾਰਾਂ ਸਾਲ ਹੈ, ਭਾਵੇਂ ਉਹਦੀ ਉਮਰ ਅਠਾਸੀ ਸਾਲ ਹੈ, ਇਹਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਸਰੀਰ ਨੂੰ ਤੰਦਰੁਸਤ ਜਵਾਨ ਰੱਖਣ ਵਾਸਤੇ, ਕੰਮ ਕਰਨ ਵਾਸਤੇ, ਪੂਰੀ ਐਨਰਜੀ ਰੱਖਣ ਵਾਸਤੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ
ਪਰ ਲੈਣੀ ਕਿਹਦੇ ਨਾਲ ਹੈ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ayurveda ਵਿੱਚ। ਉਹਨੂੰ ਕਹਿੰਦੇ ਆ ਤੁਹਾਡਾ ਅਨੁਪਾਨ, ਮਤਲਬ ਕਿਹੜੀ ਚੀਜ਼ ਨਾਲ ਲੈਣੀ ਹੈ।
ਲੈਣੀ ਹੈ। ਠੀਕ ਹੈ, ਮਤਲਬ ਤੁਸੀਂ ਅਨੁਪਾਨ ਮੰਤਰ ਟਾਈਪ ਬਣਾ ਲਿਆ ਇਹਦਾ ਸਾਰੇ।
ਹਾਂ ਬਈ ਇਹਦੇ ਨਾਲ ਇਹ ਚੀਜ਼ ਲੈਣੀ ਹੈ ਤਾਂ ਹੀ ਕਾਰਗਰ ਸਿੱਧ ਹੈ। ਅਦਰਵਾਈਜ਼ ਤੇ ਸਵੇਰੇ ਜੇ ਵੀਹ ਪਰਸੈਂਟ ਪਚ ਕੇ ਨਿਕਲ ਗਈ, ਅੱਸੀ ਪਰਸੈਂਟ ਤੁਹਾਡੇ ਪੈਸੇ ਖਰਾਬ, ਅੱਸੀ ਪਰਸੈਂਟ ਚੀਜ਼ ਖਰਾਬ, ਅੱਸੀ ਪਰਸੈਂਟ vaid ਦੀ ਮਿਹਨਤ ਖਰਾਬ।
ਠੀਕ ਹੈ ਠੀਕ ਹੈ।
ਵੀ ਤੁਸੀਂ vaid ਨੂੰ ਕਹੋਗੇ ਵੀ ਰਿਜ਼ਲਟ ਨਹੀਂ ਆ ਰਿਹਾ ਜੀ।
ਮਤਲਬ ਹੁਣ ਇਹ ਇੱਕ ਚਲੋ ਇਹ ਤਾਂ ਵਿਆਹ ਵਰੇ ਦੀ ਵੀ ਗੱਲ ਹੋ ਗਈ, ਤੇ ਜਿਹੜੇ ਉਹ ਵਿਆਹ ਤੋਂ ਹੀ ਪਾਸਾ ਵੱਟ ਗਏ ਜੀ, ਫਿਰ ਉਹਨਾਂ ਦਾ ਕੀ ਕਰੀਏ? ਤਰ੍ਹਾਂ ਤਰ੍ਹਾਂ ਦੇ ਬਹਾਨੇ ਨੇ, ਕਹਿੰਦੇ ਨੇ ਹਜੇ ਕੰਮਕਾਰ ਠੀਕ ਨਹੀਂ ਹੈ, ਹਜੇ ਸਾਡੀ ਉਮਰ ਨਹੀਂ ਹੈ, ਹਜੇ ਸਾਡੀ ਸੈਟਿੰਗ ਨਹੀਂ ਬੈਠਣੀ। ਉਹ ਉਹ ਵੀ ਤਾਂ ਇੱਕ ਬਹਾਨੇ ਨੇ। ਤੇ ਮਾਂ-ਬਾਪ ਦੇ ਘਰ ਹੁੰਦਾ ਵੀ ਕਦੋਂ ਸਾਡੇ ਘਰੇ ਬੱਚਾ ਆਵੇ, ਕਦੋਂ ਅਸੀਂ ਦਾਦਾ ਦਾਦੀ ਬਣੀਏ, ਨਾਨਾ ਨਾਨੀ ਬਣੀਏ, ਤੇ ਅਸੀਂ ਉਹ ਹੱਥ ਨਹੀਂ ਤੁਰਾਉਂਦੇ। ਫਿਰ ਉਹਨਾਂ ਦਾ ਹੱਲ ਵੀ ਤਾਂ ਹੋ ਸਕਦਾ ਜੀ ਇਹਨਾਂ ਚੀਜ਼ਾਂ ਨਾਲ।
ਮਹੀਨਾ ਵਰਤ ਕੇ ਦੇਖੋ ਜੀ, ਹੱਲ ਆਪੇ ਆ ਜਾਊਗਾ। ਸਾਰੇ ਸਵਾਲਾਂ ਦਾ ਹੱਲ ਇੱਕ ਹੀ ਹੈ, ਇੱਕ ਮਹੀਨਾ ਵਰਤੋ
ਕਿਆ ਬਾਤ ਹੈ। ਠੀਕ ਹੈ
ਫਿਰ ਗੱਲ ਕਰੋ ਵੀ ਕੀ।
ਜੀ। ਇਹਦੇ 'ਚ ਪੈਂਦਾ ਕੀ ਕੀ ਹੈ ਡਾਕਟਰ ਸਾਹਿਬ, ਇਹ ਵੀ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ ਵੀ ਇਹਦੇ 'ਚ ਇਸ ਤਰ੍ਹਾਂ ਦੀ ਕਿਹੜੀਆਂ ਚੀਜ਼ਾਂ ਤੁਸੀਂ ਪਾਉਂਦੇ ਹੋ। ਤੁਸੀਂ ਤਾਂ ਕਾਫੀ ਕੁਛ ਇੱਥੇ ਰੱਖ ਵੀ ਹੋਇਆ।
ਦੇਖੋ ਇਹਦੇ 'ਚ ਵੀਹ ਤੋਂ ਵੱਧ ਜੜੀ ਬੂਟੀਆਂ ਪਾਈਆਂ ਹੋਈਆਂ।
ਠੀਕ ਹੈ
ਆਮ ਜੜੀ ਬੂਟੀਆਂ ਜਿਹੜੀ ਆਮ ਲੋਕਾਂ ਨੂੰ ਪਤਾ ਹੈ ਉਹ ਮੈਂ ਦੱਸ ਦਿੰਦਾ। ਕੌਂਚ ਬੀਜ ਹੈ, ਅਸ਼ਵਗੰਧਾ ਹੈ, ਸਾਲਮ ਪੰਜਾ ਹੈ, ਸਾਲਮ ਮਿਸ਼ਰੀ ਹੈ। ਇਹ ਚੀਜ਼ਾਂ ਆਮ ਹੈਗੀਆਂ ਜਿਹੜੀ ਹਰ ਬੰਦੇ ਪਾਉਂਦੇ। ਇਸ ਤੋਂ ਅਲੱਗ ਅਸੀਂ ਜੜੀ ਬੂਟੀਆਂ ਨਾਲੇ ਪਾਈਆਂ ਹੋਈਆਂ।
ਹੂੰ ਹੂੰ
ਨਾਲੇ ਜਿਹੜਾ ਸੋਨਾ ਚਾਂਦੀ ਇਹ ਚੀਜ਼ਾਂ ਹੈ ਤੇ ਅਸੀਂ ਪਾਉਂਦੇ ਹੀ ਪਾਉਂਦੇ ਹਾਂ ਚਵਨਪ੍ਰਾਸ਼ ਵਿੱਚ।
ਠੀਕ ਹੈ
ਜਿਹੜੇ ਉਹ ਪਾ ਕੇ ਚਵਨਪ੍ਰਾਸ਼ ਲੈਂਦੇ ਆ, ਉਸ ਹਿਸਾਬ ਨਾਲ ਇਹ ਜੜੀ ਬੂਟੀਆਂ ਪਾ ਕੇ ਅਸੀਂ ਦੇ ਦਿੰਦੇ ਹਾਂ। ਪਰ ਦੇਣ ਤੋਂ ਪਹਿਲੇ ਅਸੀਂ ਇੱਕ ਗੱਲ ਜ਼ਰੂਰ ਪੁੱਛਦੇ ਹਾਂ, ਬੰਦੇ ਦੀ ਹਾਈਟ ਕਿੰਨੀ ਹੈ, ਬੰਦੇ ਦਾ weight ਕਿੰਨਾ ਹੈ, ਬੰਦਾ ਕਿੰਨੀ ਉਮਰ ਦਾ ਹੈ।
ਜੀ, ਠੀਕ ਹੈ,
ਉਸ ਹਿਸਾਬ ਨਾਲ ਕਿੰਨੀ ਕੁ ਉਹਦੀ ਅੱਗ ਹੈ।
ਠੀਕ ਹੈ।
ਉਸ ਜਵਾਨ ਬੰਦਾ ਹੈ, ਉਮਰ ਜਵਾਨ ਹੈ, ਅੱਗ ਬਹੁਤ ਤੇਜ਼ ਹੁੰਦੀ ਹੈ।
ਠੀਕ ਹੈ।
ਬੁਢਾਪੇ ਵਾਲੇ ਪਾਸੇ ਵਾਯੂ ਵੱਧ ਜਾਂਦੀ ਹੈ, ਅੱਗ ਥੋੜੀ ਜਿਹੀ ਡਾਊਨ ਹੋ ਜਾਂਦੀ ਹੈ। ਤੇ ਉਹ ਕੰਬੀਨੇਸ਼ਨ ਬਣਾ ਕੇ ਸਪੈਸ਼ਲ ਤਿਆਰ ਕਰਕੇ ਰਸਾਇਣ ਬਣਾਇਆ ਜਾਂਦਾ।
ਤਿਆਰ।
ਜਦੋਂ ਹੈ ਹੀ ਰਸਾਇਣ ਆਯੁਰਵੇਦ।
ਮਤਲਬ ਇਹ ਨਹੀਂ ਹੈ ਵੀ ਹਰੇਕ ਨੂੰ ਇੱਕੋ ਹੀ ਚੀਜ਼।
ਨਾ ਨਾ ਨਾ, ਕੋਈ ਡੱਬੀ ਨਹੀਂ, ਕੋਈ ਸਟਿੱਕਰ ਨਹੀਂ ਜੀ। ਇਸ ਹਿਸਾਬ ਨਾਲ ਵੀ ਹਰ ਇੱਕ ਨੂੰ ਹੀ ਚੱਪੀ ਗਈ।
ਕਈ ਵਾਰ ਤਾਂ ਉਹ ਉਹ ਕਈ ਵਾਰ ਤਾਂ ਡੱਬੀਆਂ ਸਟਿੱਕਰਾਂ ਤੋਂ ਵੀ ਡਰ ਜਾਂਦੇ ਨੇ ਜੀ, ਮਾਫ ਕਰਨਾ ਮੈਂ, ਉਹ ਡਰ ਜਾਂਦੇ ਨੇ ਜੀ, ਕੋਈ ਕਿਸੇ ਚੀਜ਼ ਦੀ ਤਸਵੀਰ ਛਪੀ ਹੋਈ ਹੈ, ਕਦੇ ਕਿਸੇ ਚੀਜ਼ ਦੀ, ਉਹ ਘਰ ਲੈ ਕੇ ਜਾਣ ਨੂੰ ਵੀ ਬੰਦਾ ਥੋੜ੍ਹਾ ਜਿਹਾ ਘਬਰਾਉਂਦਾ।
ਕਿੱਦਾਂ ਡਰ ਜਾਂਦੇ? ਅੱਛਾ, ਮਤਲਬ ਘੋੜੇ ਦੀ ਘੋੜੇ ਦੀ ਫੋਟੋ ਲੱਗ ਗਈ ਤੇ ਇਹ ਫੋਟੋ ਲੱਗ ਗਈ।
ਜੀ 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 ਜੀ
ਬਿਲਕੁਲ ਬਿਲਕੁਲ ਠੀਕ ਕਹਿ ਰਹੇ ਹੋ। ਇਹ ਜਿਹੜੀ ਚੀਜ਼ ਹੈ, ਇਹ ਜੜੀ ਬੂਟੀਆਂ ਨਾਲ ਤਿਆਰ ਕੀਤੀ ਹੋਈ ਹੈ, ਇਹ ਬਿਨਾਂ ਘੋੜੇ ਦੀ ਫੋਟੋ ਦੇ ਹੈ ਜੀ, ਪਲੇਨ ਹੈ।
ਠੀਕ ਹੈ
ਕਿਤੇ ਵੀ ਮੈਂ ਤੁਹਾਡੀ ਗੱਲ ਸਮਝ ਗਿਆ ਵੀ ਲੋਕਾਂ ਨੂੰ ਸ਼ਰਮ ਆਉਂਦੀ ਹੈ ਕਿ ਘਰੇ ਇਹ ਡੱਬੀ ਪਈ ਹੋਏਗੀ ਤੇ ਘਰ ਵਾਲੇ ਕੀ ਕਹਿਣਗੇ ਵੀ ਕੀ ਖਾ ਇਹਦੇ ਇਸ ਚੱਕਰ 'ਚ।
ਜੀ ਜੀ। ਅੱਧੇ ਤਾਂ ਇਸੇ ਚੱਕਰ 'ਚ ਨਹੀਂ ਖਾਂਦੇ ਨਾ ਜੀ।
ਨਹੀਂ, ਐਸਾ ਕੁਝ ਨਹੀਂ, ਇਹ ਰਸਾਇਣ ਹੈਗਾ ਪੂਰਾ, ਇਹ ਪਲੇਨ ਡੱਬੀ ਵਾਲਾ ਹੀ ਰਸਾਇਣ ਹੈ ਜੀ। ਅਸੀਂ ਆਪ ਤਿਆਰ ਕਰਨੇ ਆ, ਇਸ ਕਰਕੇ ਇਹਦੇ ਤੇ ਲੇਬਲ ਵੀ ਨਹੀਂ ਲਾਉਂਦੇ ਅਸੀਂ। ਇਹ ਤੇ ਸਿੱਧਾ ਬਸ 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 ਉਹ ਜਿਸ ਹਿਸਾਬ ਨਾਲ ਮਰੀਜ਼ ਮੰਗਾਉਂਦਾ ਹੈ, ਉਹ ਜਿਸ ਹਿਸਾਬ ਨਾਲ ਪਰਸਨ ਮੰਗਾਉਂਦਾ ਸਾਡੇ ਤੋਂ ਬਈ ਮੈਨੂੰ ਦਿੱਕਤ ਹੈ, ਮੇਰੀ ਘਰ ਵਾਲੀ ਨੂੰ ਦਿੱਕਤ ਹੈ, ਸਾਨੂੰ ਇਹ ਚੀਜ਼ ਚਾਹੀਦੀ ਹੈ, ਇਹਦੇ 'ਚ ਕੋਈ ਸ਼ਰਮਾਨ ਦੀ ਲੋੜ ਨਹੀਂ ਹੁੰਦੀ, ਉਹ ਉਸ ਹਿਸਾਬ ਨਾਲ ਬਣ ਕੇ ਚਲਾ ਜਾਂਦਾ।
ਬਸ ਮੇਲ ਫੀਮੇਲ ਵਰਸ਼ਨ ਅਲੱਗ-ਅਲੱਗ। ਠੀਕ ਹੈ, ਠੀਕ ਹੈ,
ਕਈ ਵਾਰੀ ਤੇ ਲੋਕੀ ਇਦਾਂ ਦੇ ਆ ਵੀ ਚਵਨਪ੍ਰਾਸ਼ ਵੱਡਾ ਭੇਜ ਦਿਓ ਜੀ, ਇਹ ਦੋਵਾਂ ਦਾ ਭੇਜ ਦਿਓ ਸਾਨੂੰ, ਅਸੀਂ ਉਹ ਦੋਵਾਂ ਦਾ ਫਿਰ ਅਲੱਗ-ਅਲੱਗ ਭੇਜ ਦਿੰਦੇ ਆ ਪਾਊਡਰ ਡੱਬੀਆਂ ਬਣਾ ਕੇ, ਚਵਨਪ੍ਰਾਸ਼ ਇੱਕ ਹੀ ਚਲਾ ਜਾਂਦਾ। ਦੋਵੇਂ ਜੀ ਵਰਤੋਂ ਕਰਦੇ ਆ, ਮਹੀਨੇ ਬਾਅਦ ਆ ਕੇ ਕਹਿੰਦੇ ਆ ਡਾਕਟਰ ਸਾਹਿਬ ਮੇਰੇ ਸਰਵਾਈਕਲ ਹੋ ਗਈ, ਮੈਨੂੰ ਤੇ ਪਾਸਾ ਵੱਟ ਕੇ ਨਹੀਂ ਸੌਣ ਦੇ ਰਹੀ।
ਠੀਕ ਜੀ ਜੀ ਜੀ।
ਤੇ ਇਹ ਹੈ ਜੀ,
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਇਹ ਇਸ ਵੀਡੀਓ ਤੋਂ ਬਾਅਦ ਤੁਹਾਡੇ ਸਮਝ ਆ ਜਾਣਗੀਆਂ, ਔਰ ਜਿਨ੍ਹਾਂ ਲੋਕਾਂ ਨੇ ਇਸ ਨੁਸਖੇ ਦਾ, ਫਾਰਮੂਲੇ ਦਾ ਡਾਕਟਰ ਸਾਹਿਬ ਦਾ ਕਹਿਣਾ ਕਿ ਇਸਤੇਮਾਲ ਕੀਤਾ, ਉਹਨਾਂ ਨੂੰ ਸਮਝ ਆ ਚੁੱਕੀ ਹੈ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਵੀ ਮਨ ਦੇ ਵਿੱਚ ਕੋਈ ਸਵਾਲ ਚਮਨਪ੍ਰਾਸ਼ ਨੂੰ ਲੈ ਕੇ ਆਉਂਦਾ ਹੈ ਜਾਂ ਨੁਸਖੇ ਫਾਰਮੂਲੇ ਨੂੰ ਲੈ ਕੇ ਆਉਂਦਾ ਹੈ ਜਾਂ ਕਸਟਮਾਈਜ਼ ਨੁਸਖਾ ਫਾਰਮੂਲਾ ਤੁਸੀਂ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਮੈਨੂੰ ਲੱਗਦਾ ਕਿ ਤੁਸੀਂ ਇਹ ਡਾਕਟਰ ਵਿਵੇਕ ਆਹੂਜਾ ਸਾਹਿਬ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ। ਅੱਛਾ ਡਾਕਟਰ ਸਾਹਿਬ, ਰਾਬਤਾ ਤੁਹਾਡੇ ਨਾਲ ਕਿਵੇਂ ਕੀਤਾ ਜਾਵੇ?
ਬਹੁਤ ਸੌਖਾ ਹੈ ਜੀ ਸਾਡੇ ਨਾਲ ਰਾਬਤਾ ਕਰਨਾ। ਸਾਨੂੰ ਫੋਨ ਕਰੋ ਜਿਹੜਾ ਨੰਬਰ ਦਿੱਤਾ ਹੋਇਆ, ਅਪੁਆਇੰਟਮੈਂਟ ਲਓ, ਮੈਨੂੰ ਮਿਲਣ ਆਓ ਜਾਂ ਫੋਨ ਤੇ ਅਪੁਆਇੰਟਮੈਂਟ ਬੁੱਕ ਕਰੋ, ਮੇਰੇ ਨਾਲ ਗੱਲ ਕਰੋ। ਵੀਡੀਓ ਕਾਲ ਤੇ ਗੱਲ ਕਰ ਸਕਦੇ ਹੋ, ਫੋਨ ਨਾਲ ਹੀ ਗੱਲ ਕਰ ਸਕਦੇ ਹੋ, ਨਾਰਮਲ ਕਾਲ ਤੇ ਗੱਲ ਕਰ ਸਕਦੇ ਹੋ, ਜਿਵੇਂ ਤੁਹਾਨੂੰ ਸਹੂਲੀਅਤ ਹੈ ਉਸ ਹਿਸਾਬ ਨਾਲ ਗੱਲ ਕਰੋ, ਆਪਣੀ ਪ੍ਰੋਬਲਮ ਦੱਸੋ, ਸਾਂਝੀ ਕਰੋ ਤੇ ਉਹਦਾ ਹੱਲ ਕਰੋ। ਇਹ ਕੋਈ ਪ੍ਰੋਬਲਮ ਨਹੀਂ ਹੈ, ਮੈਂ ਫਿਰ ਕਹਿ ਰਿਹਾ, ਇਹ ਇੱਕ ਸੋਚ ਹੈ, ਸੋਚ ਹੀ ਖਤਮ ਕਰਨੀ ਹੈ।
ਬਿਲਕੁਲ
ਇਹ ਪਰਿਵਾਰ ਵਿੱਚ ਕਲੇਸ਼ ਨੂੰ ਖਤਮ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ, ਤੁਹਾਡੀ ਡਾਈਜੈਸ਼ਨ ਨੂੰ ਬੈਟਰ ਕਰਨ ਦਾ ਤਰੀਕਾ ਹੈ, ਤੁਹਾਡੀ ਜੜੀ ਬੂਟੀਆਂ ਜਿਹੜੀ ਤੁਹਾਡੇ ਸਰੀਰ ਵਿੱਚ ਪਚ ਜਾਣ ਦਾ ਤਰੀਕਾ ਹੈ। ਹੁਣੇ ਹੀ ਫੋਨ ਕਰੋ ਤੇ ਆਪਣਾ ਹੱਲ ਅੱਜ ਹੀ ਕਰਨਾ ਹੈ।
ਠੀਕ ਹੈ। ਤੇ ਕਿੰਨੇ ਦਿਨ ਪਹਿਲਾਂ ਸਾਨੂੰ, ਮਤਲਬ ਜਦੋਂ ਸ਼ੁਰੂਆਤ ਕਰਨੀ ਹੈ ਉਸ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਤੁਹਾਨੂੰ ਕਹਿਣਾ ਪਊ, ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਇਹ ਕਸਟਮਾਈਜ਼ ਹੈ ਸਾਰੀਆਂ ਚੀਜ਼ਾਂ?
ਕਸਟਮਾਈਜ਼ ਦੇਖੋ ਦੋ ਕੁ ਦਿਨ ਲੱਗਦੇ ਆ, ਸਾਡੇ ਕੋਲ ਲਿਸਟਾਂ ਪੇਪਰ ਆ ਗਏ ਸੀ ਸਾਰੇ ਅੱਜ ਦੇ, ਉਹ ਪੇਪਰ ਦੇ ਹਿਸਾਬ ਨਾਲ ਚਵਨਪ੍ਰਾਸ਼ ਰੱਖ ਲਿਆ ਸੀ, ਸਾਰੀ ਜੜੀ ਬੂਟੀਆਂ ਰੱਖ ਲਈਆਂ, ਉਹ ਇੱਕ ਇੱਕ ਕਰਕੇ ਚੇਂਜ ਕਰਕੇ ਬਣਾ ਕੇ ਨਾਲੇ ਨਾਲੇ ਕੱਢੀ ਜਾਂਦੇ।
ਠੀਕ ਹੈ, ਚਾਹੇ ਹਜ਼ਾਰਾਂ ਆਰਡਰ ਹੋਣ।
ਮੈਂ ਕਹਿੰਦਾ ਜੀ ਚਾਹੇ ਲੱਖੋਂ ਆਰਡਰ ਹੋਣ, ਟੀਮ ਇੰਨੀ ਜ਼ਿਆਦਾ ਹੈ, ਉਹ ਸਾਰੀ ਚੀਜ਼ਾਂ ਮੈਨੇਜ ਕਰੀ ਜਾਂਦੀ ਹੈ। ਸਲਿੱਪ ਦੇ ਉੱਤੇ ਅਸੀਂ ਲਿਖੀ ਜਾਂਦੇ ਹਾਂ, ਡਾਕਟਰਾਂ ਦੀ ਟੀਮ ਹੈ, ਉਹ ਬਣਾ ਕੇ ਮੇਰੀ ਟੇਬਲ ਤੇ ਆਈ ਜਾਂਦੀ ਹੈ। ਹਰ ਇੱਕ ਦੀ ਜਿਹੜੇ ਰਸਾਇਣ ਹੈ, ਜਿਹੜੀ ਇਹ ਚੀਜ਼ ਹੈ, ਉਹ ਬਣਵਾਨਾ ਮੈਂ ਮੇਰੀ ਨਿਗਰਾਨੀ 'ਚ ਹਾਂ। ਚਾਹੇ ਹਜ਼ਾਰ ਆਰਡਰ ਹੈ, ਮੈਨੂੰ ਚਾਹੇ ਰਾਤੀ ਬਾਰਾਂ ਵਜੇ ਤੱਕ ਬਹਿਣਾ ਪਵੇ, ਮੇਰੀ ਅੱਖ ਦੇ ਅੱਗੋਂ ਇੱਕ ਵਾਰੀ ਜ਼ਰੂਰ ਨਿਕਲਿਆ ਹੋਣਾ ਚਾਹੀਦਾ ਕਾਗਜ਼ ਵੀ ਇਹਦੇ 'ਚ ਇਹ ਚੀਜ਼ ਪਾਣੀ ਹੈ, ਇਹ ਉਮਰ ਹੈ, ਇਸ ਹਿਸਾਬ ਨਾਲ ਇਹਦਾ ਰਸਾਇਣ ਬਣੇਗਾ, ਤਾਂ ਕਿ ਵੱਧ ਤੋਂ ਵੱਧ ਰਿਜ਼ਲਟ ਆਵੇ। ਹਰ ਬੰਦੇ ਦਾ ਸੁਭਾਅ ਅਲੱਗ ਹੈ, ਪਾਚਨ ਸ਼ਕਤੀ ਅਲੱਗ ਹੈ, ਉਹਨੂੰ ਦੇਖ ਕੇ ਹੀ ਕੰਮ ਹੋਏ ਤੇ ਸਭ ਤੋਂ ਵਧੀਆ ਕੰਮ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਜਾਣਕਾਰੀ ਦੇਣ ਵਾਸਤੇ ਔਰ ਸਾਡੇ ਨਾਲ ਨੁਸਖਾ ਫਾਰਮੂਲਾ ਬੜੀ ਬੇਬਾਕੀ ਨਾਲ ਸਾਂਝਾ ਕਰਨ ਦੇ ਲਈ।
Thank you ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਇਹ ਸਨ ਡਾਕਟਰ ਵਿਵੇਕ ਆਹੂਜਾ ਸਾਹਿਬ, ਚਮਨਪ੍ਰਾਸ਼ ਕਿੰਗ। ਹੁਣ ਸਾਨੂੰ ਪਤਾ ਲੱਗ ਗਿਆ ਕਿ ਲੋਕ ਇਹਨਾਂ ਨੂੰ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਕਿਉਂ ਜਾਣਦੇ ਨੇ, ਕਿਉਂ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਇਹ ਚਮਨਪ੍ਰਾਸ਼ ਨੂੰ ਹੀ ਅਸੀਂ ਕਹਿ ਲਈਏ ਕਿ ਇਸ ਤਰ੍ਹਾਂ ਦੀ ਔਸ਼ਧੀ, ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਬਣਾ ਕੇ ਪੇਸ਼ ਕਰ ਦਿੰਦੇ ਨੇ ਕਿ ਉਹਨਾਂ ਦੇ ਨਾਲ ਉਹਨਾਂ ਦੀਆਂ ਵੱਖੋ-ਵੱਖ ਦਿੱਕਤਾਂ, ਚਾਹੇ ਘਰੇਲੂ ਟੈਨਸ਼ਨ ਦਾ ਮਾਮਲਾ ਹੋਵੇ, ਚਾਹੇ ਅਸੀਂ ਕਹਿ ਲਈਏ ਕਿ ਜਨਰਲ ਵੀਕਨੈਸ ਦਾ ਮਾਮਲਾ ਹੋਵੇ, ਵਿਆਹੁਤਾ ਜ਼ਿੰਦਗੀ ਦਾ ਮਾਮਲਾ ਹੋਵੇ, ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਤੁਹਾਡੇ ਇਸ ਚਮਨਪ੍ਰਾਸ਼ ਨਾਲ ਉਹ ਹੱਲ ਹੋ ਸਕਦੇ ਨੇ। ਫਿਲਹਾਲ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਸ ਵੀਡੀਓ ਦੀ ਜ਼ਰੂਰਤ ਹੈ। ਧੰਨਵਾਦ।